ਮੈਨੂੰ ਆਪਣੀ ਸਹੇਲੀ ਦੇ ਮੁੰਡੇ ਨਾਲ ਪਿਆਰ ਹੋ ਗਿਆ ਸੀ। ਇੱਕ ਦਿਨ ਉਹ ਆਪਣੇ ਮੁੰਡੇ ਨੂੰ ਮੇਰੇ ਘਰ ਛੱਡ ਕੇ ਚਲੀ ਗਈ ਸੀ। ਮੈਂ ਵਿਧਵਾ ਔਰਤ ਸੀ। ਮੇਰੇ ਵੀ ਕਈ ਜਜ਼ਬਾਤ ਸੀ ਜੋ ਇੰਨੇ ਸਾਲਾਂ ਤੋਂ ਅਧੂਰੇ ਸੀ। ਮੈਂ ਉਸ ਮੁੰਡੇ ਨੂੰ ਦੇਖਿਆ ਤੇ ਉਹਨੂੰ ਦੇਖ ਕੇ ਮੇਰੇ ਅੰਦਰ ਚਾਹਤ ਜਿਹੀ ਆਉਣ ਲੱਗ ਪਈ। ਮੁੰਡਾ ਬਹੁਤ ਸੋਹਣਾ ਸੀ, ਜਿਹਨੂੰ ਦੇਖ ਕੇ ਮੈਂ ਪਾਗਲ ਹੋ ਗਈ ਸੀ ਤੇ ਮੇਰੀ ਨੀਅਤ ਗੰਦੀ ਹੋ ਗਈ ਸੀ। ਇੱਕ ਰਾਤ ਨੂੰ ਰੋਟੀ ਦੇ ਵਿੱਚ ਮੈਂ ਪਾਵਰ ਦੀ ਦਵਾਈ ਦੇ ਦਿੱਤੀ, ਜਿਹਨੂੰ ਖਾਣ ਤੋਂ ਬਾਅਦ ਉਹਦੇ ਵਿੱਚ ਏਦਾਂ ਦੀ ਤਾਕਤ ਆਈ ਕਿ ਉਹ ਆਪ ਹੀ ਮੇਰੇ ਕਮਰੇ ਵਿੱਚ ਆਇਆ ਤੇ ਕਹਿਣ ਲੱਗਾ ਕਿ ਮੇਰਾ ਬਹੁਤ ਦਿਲ ਕਰਦਾ ਹੈ। ਇਹ ਸੁਣਦੇ ਹੀ ਮੈਂ ਖੁਸ਼ ਹੋ ਗਈ। ਮੈਂ ਫਟਾਫਟ ਲਾਈਟ ਬੰਦ ਕੀਤੀ ਤੇ ਉਸ ਮੁੰਡੇ ਨੇ ਸਾਰੀ ਰਾਤ ਮੇਰੀਆਂ ਚੀਕਾਂ ਕਢਵਾ ਦਿੱਤੀਆਂ। ਜੋ ਉਹਨੇ ਮੇਰੇ ਨਾਲ ਕੀਤਾ, ਉਹ ਸੁਣ ਕੇ ਤਾਂ ਤੁਹਾਡੇ ਵੀ ਹੋਸ਼ ਉੱਡ ਜਾਣਗੇ, ਕਿਉਂਕਿ ਸਾਰੀ ਰਾਤ ਉਸ ਮੁੰਡੇ ਨੇ ਮੈਨੂੰ ਉੱਠਣ ਨਹੀਂ ਦਿੱਤਾ ਤੇ ਲਗਾਤਾਰ ਮੇਰੇ ਨਾਲ। ਮੇਰਾ ਨਾਮ ਮਨਜੀਤ ਹੈ। ਮੇਰੀ ਉਮਰ ਚਾਲੀ ਸਾਲ ਦੀ ਸੀ। ਇਹ ਉਹਨਾਂ ਦਿਨਾਂ ਦੀ ਗੱਲ ਹੈ ਜਦੋਂ ਮੈਂ ਤਕਰੀਬਨ ਪੱਚੀ ਕੁ ਸਾਲ ਦੀ ਸੀ। ਮੈਂ ਗਰੀਬ ਪਰਿਵਾਰ ਨਾਲ ਸੰਬੰਧ ਰੱਖਦੀ ਸੀ। ਮੈਨੂੰ ਅਕਸਰ ਹੀ ਅਮੀਰ ਘਰ ਵਿੱਚ ਰਹਿਣ ਦਾ ਬਹੁਤ ਸ਼ੌਂਕ ਸੀ। ਅਮੀਰ ਘਰਾਂ ਦੇ ਮੁੰਡੇ ਬਹੁਤ ਪਸੰਦ ਸੀ। ਮੈਂ ਜਦੋਂ ਕਾਲਜ ਜਾਂਦੀ ਤਾਂ ਅਮੀਰ ਮੁੰਡਿਆਂ ਨੂੰ ਹੀ ਪਸੰਦ ਕਰਦੀ ਸੀ ਤੇ ਆਪਣੀ ਖੂਬਸੂਰਤੀ ਦਿਖਾ ਕੇ ਆਪਣੇ ਵੱਲ ਖਿੱਚਦੀ ਹੁੰਦੀ ਸੀ। ਮੇਰੀ ਮਾਂ ਮੈਨੂੰ ਅਕਸਰ ਹੀ ਸਮਝਾਉਂਦੀ ਸੀ, ਜੋ ਸਾਡੇ ਕੋਲ ਰੱਬ ਨੇ ਦਿੱਤਾ ਹੈ ਉਹਦੇ ਵਿੱਚ ਖੁਸ਼ ਰਿਹਾ ਕਰ, ਪਰ ਮੈਨੂੰ ਤਾਂ ਹੱਦ ਤੋਂ ਜ਼ਿਆਦਾ ਲਾਲਚ ਸੀ। ਸ਼ਾਇਦ ਇਸੇ ਕਰਕੇ ਮੈਂ ਆਪਣੀ ਜ਼ਿੰਦਗੀ ਦੇ ਬਹੁਤ ਬੁਰੇ ਦਿਨ ਦੇਖੇ ਸੀ। ਜਦੋਂ ਮੈਂ ਕਾਲਜ ਵਿੱਚ ਪੜ੍ਹਦੀ ਸੀ ਤਾਂ ਪੜ੍ਹਾਈ ਪੂਰੀ ਹੋਣ ਤੋਂ ਬਾਅਦ ਮਾਂ-ਪਿਓ ਮੈਨੂੰ ਅਕਸਰ ਕਹਿੰਦੇ ਸੀ ਕਿ ਉਹ ਮੇਰੇ ਲਈ ਮੁੰਡਾ ਲੱਭਦੇ ਆ। ਮੈਨੂੰ ਮੇਰੇ ਮਾਂ-ਪਿਓ ਤੇ ਇੰਨਾ ਯਕੀਨ ਸੀ ਕਿ ਉਹ ਕੋਈ ਪਿੰਡ ਦਾ ਦਸ ਹਜ਼ਾਰ ਕਮਾਉਣ ਵਾਲਾ ਹੀ ਲੱਭਣਗੇ, ਪਰ ਮੇਰੇ ਅੰਦਰ ਦੀ ਚਾਹਤ ਸੀ ਕਿ ਮੈਂ ਅਮੀਰ ਮੁੰਡੇ ਨੂੰ ਘਰ ਵਾਲਾ ਬਣਾਵਾਂ ਤਾਂ ਕਿ ਮੈਨੂੰ ਕਦੇ ਵੀ ਜ਼ਿੰਦਗੀ ਵਿੱਚ ਗਰੀਬੀ ਨਾ ਦੇਖਣੀ ਪਵੇ। ਹਰ ਕੁੜੀ ਦੀ ਤਰ੍ਹਾਂ ਮੇਰੇ ਵੀ ਕਈ ਸੁਪਨੇ ਦੇਖੇ ਹੋਏ ਸੀ, ਜਿਨ੍ਹਾਂ ਨੂੰ ਪੂਰਾ ਕਰਨਾ ਚਾਹੁੰਦੀ ਸੀ, ਪਰ ਇਸ ਗਰੀਬੀ ਵਿੱਚ ਮੈਂ ਉਹਨਾਂ ਸੁਪਨਿਆਂ ਨੂੰ ਪੂਰਾ ਨਹੀਂ ਕਰ ਸਕਦੀ ਸੀ। ਇਸ ਕਰਕੇ ਜਦੋਂ ਮੈਂ ਕਾਲਜ ਜਾਂਦੀ ਸੀ ਤਾਂ ਆਪਣੇ ਆਪ ਨੂੰ ਇੰਨਾ ਖੂਬਸੂਰਤ ਬਣਾ ਕੇ ਰੱਖਦੀ ਸੀ ਕਿ ਹਰ ਕੋਈ ਮੁੰਡਾ ਮੇਰੇ ਵੱਲ ਆਕਰਸ਼ਿਤ ਹੋਵੇ। ਮੈਂ ਆਪਣੀ ਖੂਬਸੂਰਤੀ ਦਾ ਬੜਾ ਧਿਆਨ ਰੱਖਦੀ ਸੀ, ਕੱਪੜੇ ਵੀ ਬਹੁਤ ਸੋਹਣੇ ਪਾਉਂਦੀ ਸੀ। ਇਹ ਕੋਈ ਨਾ ਕਹੇ ਕਿ ਮੈਂ ਗਰੀਬ ਪਰਿਵਾਰ ਨਾਲ ਸੰਬੰਧ ਰੱਖਦੀ ਹਾਂ। ਇਸੇ ਤਰ੍ਹਾਂ ਮੇਰੀ ਜ਼ਿੰਦਗੀ ਲੰਘਦੀ ਸੀ। ਮੇਰੀ ਮੁਲਾਕਾਤ ਹਰਮੇਸ਼ ਦੇ ਨਾਲ ਹੋਈ। ਹਰਮੇਸ਼ ਵੀ ਮੇਰੇ ਕਾਲਜ ਵਿੱਚ ਪੜ੍ਹਦਾ ਸੀ। ਬਹੁਤ ਅਮੀਰ ਪਰਿਵਾਰ ਨਾਲ ਸੰਬੰਧ ਰੱਖਦਾ ਸੀ। ਦੇਖਣ ਨੂੰ ਵੀ ਸੋਹਣਾ ਸੀ, ਪਰ ਉਹਦੇ ਕੋਲ ਪੈਸਾ ਬਹੁਤ ਸੀ। ਜਦੋਂ ਮੈਨੂੰ ਪਤਾ ਲੱਗਿਆ ਕਿ ਹਰਮੇਸ਼ ਬਹੁਤ ਅਮੀਰ ਹੈ ਤਾਂ ਮੈਂ ਸੋਚਿਆ ਕਿ ਮੈਂ ਇਹਨੂੰ ਆਪਣੀ ਖੂਬਸੂਰਤੀ ਵਿੱਚ ਇੰਨਾ ਪਾਗਲ ਕਰ ਦਿਉਂਗੀ ਕਿ ਇਹ ਆਪ ਹੀ ਮੇਰੇ ਕੋਲ ਆਊਗਾ। ਇਸੇ ਵਜ੍ਹਾ ਦੇ ਨਾਲ ਜਦੋਂ ਵੀ ਮੈਂ ਉਹਦੇ ਕੋਲ ਜਾਂਦੀ ਤਾਂ ਬਹਾਨੇ ਨਾਲ ਉਹਨੂੰ ਹੱਥ ਲਾਉਣ ਦੀ ਕੋਸ਼ਿਸ਼ ਕਰਦੀ, ਇਸ਼ਾਰਿਆਂ ਵਿੱਚ ਗੱਲਾਂ ਕਰਦੀ।
ਮੈਂ ਵੈਸੇ ਤਾਂ ਬਹੁਤ ਸੋਹਣੀ ਸੀ, ਇਸੇ ਕਰਕੇ ਹਰ ਮੁੰਡਾ ਮੇਰੇ ਤੇ ਮਰਦਾ ਸੀ। ਇਸੇ ਤਰ੍ਹਾਂ ਹਰਮੇਸ਼ ਵੀ ਹੁੰਦਾ ਸੀ ਤਾਂ ਹੌਲੀ-ਹੌਲੀ ਹਰਮੇਸ਼ ਨਾਲ ਪਿਆਰ ਹੋ ਗਿਆ। ਉਹ ਵੀ ਮੈਨੂੰ ਪਿਆਰ ਕਰਨ ਲੱਗ ਪਿਆ। ਇੱਕ ਦਿਨ ਉਹਨੇ ਕਾਲਜ ਵਿੱਚ ਸਾਰਿਆਂ ਦੇ ਸਾਹਮਣੇ ਮੈਨੂੰ ਪ੍ਰਪੋਜ਼ ਕੀਤਾ, ਜਿਹਨੂੰ ਦੇਖ ਕੇ ਮੈਂ ਖੁਸ਼ ਹੋ ਗਈ। ਹਰਮੇਸ਼ ਬੇਸ਼ੱਕ ਅਮੀਰ ਪਰਿਵਾਰ ਨਾਲ ਸੰਬੰਧ ਰੱਖਦਾ ਸੀ, ਪਰ ਉਸਦਾ ਸੁਭਾਅ ਬੜਾ ਅਲੱਗ ਸੀ। ਉਹਦੇ ਵਿੱਚ ਬਿਲਕੁਲ ਵੀ ਪੈਸੇ ਦਾ ਕੋਈ ਹੰਕਾਰ ਨਹੀਂ ਸੀ। ਮੈਂ ਅਕਸਰ ਹੀ ਘਰੋਂ ਸਹੇਲੀਆਂ ਦਾ ਬਹਾਨਾ ਬਣਾ ਕੇ ਹਰਮੇਸ਼ ਨਾਲ ਘੁੰਮਣ ਜਾਂਦੀ ਸੀ। ਮੈਂ ਬਚਪਨ ਤੋਂ ਹੀ ਬਹੁਤ ਚਲਾਕ ਸੀ, ਇਸੇ ਕਰਕੇ ਮੈਂ ਚਾਹੁੰਦੀ ਸੀ ਕਿ ਹਰਮੇਸ਼ ਆਪ ਹੀ ਮੈਨੂੰ ਵਿਆਹ ਦਾ ਇਜ਼ਹਾਰ ਕਰੇ। ਇਸ ਕਰਕੇ ਮੈਂ ਇੱਕ ਪਲਾਨ ਬਣਾਇਆ। ਇੱਕ ਦਿਨ ਹਰਮੇਸ਼ ਨੂੰ ਫੋਨ ਕੀਤਾ ਤੇ ਕਿਹਾ ਕਿ ਮਾਂ-ਪਿਓ ਮੇਰਾ ਵਿਆਹ ਜ਼ਬਰਦਸਤੀ ਇੱਕ ਮੁੰਡੇ ਦੇ ਨਾਲ ਕਰਨਾ ਚਾਹੁੰਦੇ ਆ। ਹਰਮੇਸ਼ ਨੇ ਜਦੋਂ ਇਹ ਗੱਲ ਸੁਣੀ ਤਾਂ ਉਹ ਘਬਰਾ ਗਿਆ। ਕਹਿਣ ਲੱਗਾ, ਮਨਜੀਤ, ਮੈਂ ਤੈਨੂੰ ਬਹੁਤ ਪਿਆਰ ਕਰਦਾ, ਤੇਰੇ ਨਾਲ ਵਿਆਹ ਕਰਵਾਉਣਾ ਚਾਹੁੰਦਾ। ਜਦੋਂ ਹਰਮੇਸ਼ ਨੇ ਇਹ ਗੱਲ ਕਹੀ ਤਾਂ ਮੈਂ ਬਹੁਤ ਖੁਸ਼ ਹੋ ਗਈ। ਮੈਂ ਜੋ ਸੋਚਿਆ ਸੀ ਉਹੀ ਹੋ ਰਿਹਾ ਸੀ। ਹਰਮੇਸ਼ ਕਹਿਣ ਲੱਗਾ ਕਿ ਮਨਜੀਤ, ਤੂੰ ਫਿਕਰ ਨਾ ਕਰ, ਮੈਂ ਅੱਜ ਹੀ ਤੇਰੇ ਘਰ ਆਊਂਗਾ ਤੇ ਅਸੀਂ ਦੋਵੇਂ ਵਿਆਹ ਕਰਾ ਲਵਾਂਗੇ, ਆਪਣੇ ਮਾਂ-ਪਿਓ ਨੂੰ ਲੈ ਕੇ ਆਉਂਦਾ। ਇਹ ਗੱਲ ਕਹਿ ਕੇ ਉਹਨੇ ਫੋਨ ਕੱਟ ਦਿੱਤਾ। ਹਰਮੇਸ਼ ਦਾ ਫੋਨ ਰੱਖ ਕੇ ਮੈਨੂੰ ਬੜੀ ਖੁਸ਼ੀ ਹੋ ਗਈ ਸੀ। ਰਾਤ ਨੂੰ ਮੈਂ ਬੜੀ ਬੇਸਬਰੀ ਨਾਲ ਹਰਮੇਸ਼ ਦਾ ਇੰਤਜ਼ਾਰ ਕਰਦੀ ਸੀ, ਪਰ ਸੱਤ ਵੱਜ ਗਏ ਸੀ, ਹਜੇ ਤੱਕ ਹਰਮੇਸ਼ ਦਾ ਕੁਝ ਵੀ ਪਤਾ ਨਹੀਂ ਸੀ। ਵਾਰ-ਵਾਰ ਮੈਂ ਦਰਵਾਜ਼ੇ ਵੱਲ ਦੇਖਦੀ ਸੀ। ਉਦੋਂ ਹੀ ਅਚਾਨਕ ਮਾਂ ਆਈ ਤੇ ਕਹਿਣ ਲੱਗੀ, ਕੀ ਹੋਇਆ ਮਨਜੀਤ, ਕੋਈ ਘਰੇ ਆਉਣ ਵਾਲਾ ਹੈ? ਇਹ ਸੁਣਦਿਆਂ ਮੈਂ ਕਿਹਾ, ਨਹੀਂ ਨਹੀਂ, ਮੈਂ ਤਾਂ ਬਸ ਏਦਾਂ ਹੀ ਦੇਖ ਰਹੀ ਸੀ। ਇਹ ਬਹਾਨਾ ਬਣਾ ਕੇ ਮੈਂ ਫਟਾਫਟ ਕਮਰੇ ਵਿੱਚ ਚਲੀ ਗਈ ਸੀ। ਜਦੋਂ ਮੈਂ ਕਮਰੇ ਵਿੱਚ ਆਈ ਤਾਂ ਦੇਖਿਆ ਮੇਰਾ ਫੋਨ ਆਈ ਜਾਂਦਾ ਸੀ। ਮੈਂ ਫਟਾਫਟ ਫੋਨ ਚੱਕਿਆ ਤੇ ਹਰਮੇਸ਼ ਦੇ ਰੋਣ ਦੀ ਆਵਾਜ਼ ਆਉਣ ਲੱਗੀ। ਉਹ ਕਹਿਣ ਲੱਗਾ, ਮਨਜੀਤ, ਮੇਰੇ ਮਾਂ-ਪਿਓ ਇਹ ਵਿਆਹ ਨਹੀਂ ਕਰ ਸਕਦੇ। ਉਹ ਕਹਿਣ ਲੱਗੇ ਕਿ ਮੇਰੇ ਮਾਂ-ਪਿਓ ਕਹਿੰਦੇ ਆ ਕਿ ਉਹਦਾ ਵਿਆਹ ਕਿਸੇ ਅਮੀਰ ਖਾਨਦਾਨ ਦੀ ਕੁੜੀ ਨਾਲ ਕਰਨਗੇ। ਉਹਨੇ ਆਪਣੇ ਮਾਂ-ਪਿਓ ਨੂੰ ਬੜਾ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਉਹਦੇ ਵੱਸ ਦੀ ਗੱਲ ਨਹੀਂ। ਇਹ ਸੁਣਦੇ ਹੀ ਮੇਰੇ ਹੋਸ਼ ਉੱਡ ਗਏ। ਮੈਂ ਮਨ ਵਿੱਚ ਸੋਚਣ ਲੱਗੀ ਕਿ ਹੁਣ ਕੀ ਕੀਤਾ ਜਾਵੇ। ਮੇਰੇ ਦਿਮਾਗ ਵਿੱਚ ਇੱਕ ਆਈਡੀਆ ਆਇਆ। ਮੈਂ ਹਰਮੇਸ਼ ਨੂੰ ਕਿਹਾ ਕਿ ਤੂੰ ਸੱਚੀ ਮੈਨੂੰ ਪਿਆਰ ਕਰਦਾ? ਉਹ ਕਹਿਣ ਲੱਗਾ, ਹਾਂ। ਤਾਂ ਮੈਂ ਕਿਹਾ, ਫਿਰ ਅੱਜ ਹੀ ਅਸੀਂ ਘਰੋਂ ਭੱਜ ਜਾਂਦੇ ਤੇ ਕੋਰਟ ਮੈਰਿਜ ਕਰਵਾ ਲਵਾਂਗੇ। ਇਹ ਸੁਣਦੇ ਹੀ ਹਰਮੇਸ਼ ਕਹਿਣ ਲੱਗਾ, ਪਰ ਇਹ ਤਾਂ ਗਲਤ ਹੈ। ਪਰ ਮੈਂ ਬੜੀ ਚਲਾਕ ਸੀ। ਮੈਂ ਕਿਹਾ ਕਿ ਜਦੋਂ ਅਸੀਂ ਇੱਕ ਦੂਸਰੇ ਨਾਲ ਵਿਆਹ ਕਰਵਾ ਲਵਾਂਗੇ ਤਾਂ ਸਾਡੇ ਮਾਂ-ਪਿਓ ਸਾਨੂੰ ਸਵੀਕਾਰ ਕਰ ਲੈਣਗੇ। ਇਹ ਗੱਲ ਸੁਣ ਕੇ ਹਰਮੇਸ਼ ਕਹਿਣ ਲੱਗਾ ਕਿ ਮਨਜੀਤ, ਤੂੰ ਠੀਕ ਕਹਿੰਦੀ ਹੈ, ਮਾਂ-ਪਿਓ ਜਿੰਨਾ ਚਾਹੇ ਸਖਤ ਹੋਣ, ਪਰ ਆਪਣੀ ਔਲਾਦ ਦੀ ਖੁਸ਼ੀ ਦੇ ਅੱਗੇ ਹਾਰ ਮੰਨ ਹੀ ਲੈਂਦੇ ਆ। ਫਿਰ ਅਸੀਂ ਦੋਨਾਂ ਨੇ ਪਲਾਨ ਬਣਾਇਆ ਤੇ ਰਾਤ ਨੂੰ ਘਰੋਂ ਭੱਜ ਕੇ ਕੇ ਇੱਕ ਰਾਤ ਦੇ ਇੱਕ ਵਜੇ ਆਪਣਾ ਸਮਾਨ ਪੈਕ ਕਰਕੇ ਮੈਂ ਭੱਜ ਗਈ। ਮੈਂ ਹਰਮੇਸ਼ ਦੇ ਨਾਲ ਦੂਸਰੇ ਸ਼ਹਿਰ ਚਲੀ ਗਈ ਸੀ ਤੇ ਉੱਥੇ ਜਾ ਕੇ ਅਸੀਂ ਵਿਆਹ ਕਰਵਾਉਣ ਲੱਗੇ ਸੀ। ਹਰਮੇਸ਼ ਦੇ ਕੋਲ ਪੈਸੇ ਤਾਂ ਬਹੁਤ ਸੀ, ਇਸੇ ਵਜ੍ਹਾ ਦੇ ਨਾਲ ਜ਼ਿਆਦਾ ਪਰੇਸ਼ਾਨੀ ਨਹੀਂ ਹੋਈ ਸੀ। ਮੈਂ ਵੀ ਆਪਣੇ ਘਰ ਨਹੀਂ ਗਈ ਸੀ। ਹਰਮੇਸ਼ ਦੇ ਮਾਂ-ਪਿਓ ਉਹਨੂੰ ਵਾਰ-ਵਾਰ ਕਹਿੰਦੇ ਸੀ ਕਿ ਜਿਸ ਕੁੜੀ ਨਾਲ ਵਿਆਹ ਕਰਵਾਉਣਾ ਚਾਹੁੰਦਾ ਹੈ ਸਾਨੂੰ ਮਨਜ਼ੂਰ ਹੈ, ਪਰ ਤੂੰ ਵਾਪਸ ਆ ਜਾ। ਕਰੋੜਾਂ ਦੀ ਜਾਇਦਾਦ ਮੈਂ ਗਵਾਉਣਾ ਨਹੀਂ ਚਾਹੁੰਦੀ ਸੀ। ਇਸੇ ਕਰਕੇ ਮੈਂ ਹਰਮੇਸ਼ ਨੂੰ ਕਿਹਾ ਕਿ ਤੇਰੇ ਮਾਂ-ਪਿਓ ਤੈਨੂੰ ਕਹਿ ਰਹੇ ਆ ਤਾਂ ਵਾਪਸ ਜਾਣਾ ਚਾਹੀਦਾ।
ਜਦੋਂ ਅਸੀਂ ਵਾਪਸ ਜਾਂਦੇ ਸੀ ਤਾਂ ਪਤਾ ਲੱਗਿਆ ਕਿ ਮੇਰਾ ਸਹੁਰਾ ਇੱਕ ਰੋਡ ਐਕਸੀਡੈਂਟ ਵਿੱਚ ਮਰ ਗਿਆ। ਮੇਰੀ ਸੱਸ ਨੇ ਸਾਨੂੰ ਦੇਖਿਆ ਤੇ ਦੋਨਾਂ ਨੂੰ ਦੇਖ ਕੇ ਰੋਣ ਲੱਗ ਪਈ ਤੇ ਕਹਿਣ ਲੱਗੀ, ਤੇਰੇ ਜਾਣ ਤੋਂ ਬਾਅਦ ਸਾਡੇ ਨਾਲ ਕੀ ਕੀ ਬੁਰਾ ਹੋ ਗਿਆ ਹਰਮੇਸ਼, ਮੈਨੂੰ ਨਹੀਂ ਪਤਾ ਸੀ ਕਿ ਤੂੰ ਇਸ ਕੁੜੀ ਲਈ ਇੰਨਾ ਪਾਗਲ ਹੋ ਜਾਵੇਂਗਾ, ਆਪਣੇ ਮਾਂ-ਪਿਓ ਨੂੰ ਭੁੱਲ ਜਾਵੇਂਗਾ। ਦੇਖ, ਅੱਜ ਤੇਰੇ ਪਾਪਾ ਇਸ ਦੁਨੀਆ ਤੋਂ ਚਲੇ ਗਏ। ਹਰਮੇਸ਼ ਬਹੁਤ ਹੀ ਜ਼ਿਆਦਾ ਦੁਖੀ ਹੋਇਆ। ਮੈਨੂੰ ਵੀ ਪਛਤਾਵਾ ਹੋਣ ਲੱਗਿਆ, ਪਰ ਮੈਂ ਉਹਦੇ ਨਾਲ ਖੜ੍ਹੀ ਹੋ ਕੇ ਉਹਨੂੰ ਹੌਸਲਾ ਦਿੰਦੀ ਸੀ। ਵੈਸੇ ਹੀ ਕਹਿੰਦੇ ਸੀ, ਜਿਵੇਂ ਮਾਂ-ਪਿਓ ਪਹਿਲਾਂ ਮੰਨ ਜਾਂਦੇ ਤਾਂ ਸ਼ਾਇਦ ਸਾਨੂੰ ਇਹ ਕਦਮ ਨਾ ਚੁੱਕਣਾ ਪੈਂਦਾ। ਇਸ ਤਰ੍ਹਾਂ ਕੁਝ ਦਿਨ ਹੋਏ, ਹਰਮੇਸ਼ ਆਪਣੇ ਕੰਮਕਾਰਾਂ ਵਿੱਚ ਬਿਜ਼ੀ ਹੋ ਗਿਆ। ਮੈਂ ਘਰ ਦੇ ਕੰਮਕਾਰਾਂ ਵਿੱਚ ਆਪਣੀ ਸੱਸ ਦੀ ਧਿਆਨ ਰੱਖਣ ਲੱਗੀ ਤੇ ਸਿਹਤ ਦਾ ਧਿਆਨ ਰੱਖਦੀ ਸੀ। ਇੱਕ ਦਿਨ ਹਮੇਸ਼ਾ ਆਪਣੀ ਮਾਂ ਨੂੰ ਹਸਪਤਾਲ ਲੈ ਕੇ ਆ ਗਿਆ ਤੇ ਰਸਤੇ ਵਿੱਚ ਉਹਨਾਂ ਦੀ ਗੱਡੀ ਦਾ ਐਕਸੀਡੈਂਟ ਹੋ ਗਿਆ, ਜਿਹਦੇ ਕਰਕੇ ਉਹਨਾਂ ਦੀ ਮੌਤ ਹੋ ਗਈ। ਇਹ ਗੱਲ ਸੁਣਦਿਆਂ ਮੇਰੇ ਹੋਸ਼ ਉੱਡ ਗਏ। ਮੇਰਾ ਵਸਾਇਆ ਹੋਇਆ ਘਰ ਉੱਜੜ ਗਿਆ ਸੀ। ਮੈਂ ਜੋ ਜ਼ਿੰਦਗੀ ਵਿੱਚ ਪਲਾਨ ਕੀਤਾ ਸੀ, ਉਹ ਸਾਰੀ ਦੀ ਸਾਰੀ ਇੱਦਾਂ ਹੀ ਰਹਿ ਗਈ ਸੀ। ਮੈਂ ਸੋਚਿਆ ਸੀ ਕਿ ਮੈਂ ਆਪਣੀ ਜ਼ਿੰਦਗੀ ਵਿੱਚ ਸਭ ਕੁਝ ਹਾਸਲ ਕਰ ਲਿਆ, ਪਰ ਮੈਂ ਗਲਤ ਸੀ। ਮੈਂ ਹੁਣ ਨਾ ਤਾਂ ਮੇਰੇ ਕੋਲ ਮਾਂ-ਪਿਓ ਦਾ ਸਹਾਰਾ ਸੀ ਤੇ ਨਾ ਹੀ ਮੇਰੇ ਸਹੁਰਿਆਂ ਵੱਲੋਂ ਕੋਈ ਸੀ। ਮੈਂ ਇਕੱਲੀ ਸੀ। ਹੌਲੀ-ਹੌਲੀ ਮੇਰੀ ਉਮਰ ਵਧਣ ਲੱਗ ਪਈ, ਪਰ ਮੇਰੇ ਅੰਦਰ ਜੋ ਜਜ਼ਬਾਤ ਸੀ ਉਹ ਉੱਦਾਂ ਹੀ ਰਹੇ ਸੀ। ਇੱਦਾਂ ਹੀ ਜ਼ਿੰਦਗੀ ਲੰਘ ਰਹੀ ਸੀ। ਮੈਨੂੰ ਪਤਾ ਲੱਗਿਆ ਕਿ ਮੇਰੇ ਪਿੱਛੇ ਵਾਲੀ ਗਲੀ ਵਿੱਚ ਮੇਰੀ ਸਹੇਲੀ ਆਪਣੇ ਮੁੰਡੇ ਦੇ ਨਾਲ ਰਹਿੰਦੀ ਆ। ਉਹਦੇ ਵੀ ਘਰ ਵਾਲੇ ਦੀ ਮੌਤ ਹੋ ਗਈ ਹੈ। ਹਾਰਟ ਅਟੈਕ ਦੇ ਕਰਕੇ ਉਹ ਵੀ ਇਕੱਲੀ ਹੀ ਘਰ ਸੰਭਾਲ ਰਹੀ ਹੈ। ਜਦੋਂ ਸਾਡੀ ਦੋਵਾਂ ਦੀ ਮੁਲਾਕਾਤ ਹੋਈ ਤਾਂ ਅਸੀਂ ਦੋਵੇਂ ਇੱਕ ਦੂਸਰੇ ਦੇ ਦੁੱਖੜੇ ਸੁਣਾਉਣ ਲੱਗ ਪਈਆਂ। ਪਰ ਮੇਰੀ ਸਹੇਲੀ ਕਹਿਣ ਲੱਗੀ, ਤੇਰੇ ਕੋਲ ਤਾਂ ਹਜੇ ਵੀ ਪੈਸੇ ਆ, ਮੇਰੇ ਕੋਲ ਇੱਕ ਫੁੱਟੀ ਕੌੜੀ ਵੀ ਨਹੀਂ। ਮੈਨੂੰ ਤਾਂ ਲੋਕਾਂ ਦੇ ਘਰਾਂ ਵਿੱਚ ਭਾਂਡੇ ਧੋਣੇ ਪੈਂਦੇ ਆ। ਮੇਰਾ ਇੱਕ ਜਵਾਨ ਮੁੰਡਾ, ਜਿਹਨੂੰ ਮੈਂ ਮਸਾਂ ਹੀ ਪੜ੍ਹਾਇਆ ਲਿਖਾਇਆ। ਮੈਂ ਚਾਹੁੰਦੀ ਹਾਂ ਕਿ ਮੈਂ ਉਹਦੇ ਅੱਗੇ ਦੀ ਪੜ੍ਹਾਈ ਵੀ ਕੰਪਲੀਟ ਕਰਾ ਦੇਵਾਂ। ਜਦੋਂ ਮੈਂ ਉਸਨੂੰ ਪੁੱਛਿਆ ਕਿ ਤੇਰਾ ਮੁੰਡਾ ਕਿੱਥੇ ਆ, ਤਾਂ ਉਹਨੇ ਆਪਣੇ ਕਮਰੇ ਵਿੱਚੋਂ ਮੁੰਡੇ ਦੀ ਆਵਾਜ਼ ਮਾਰੀ ਤਾਂ ਵਿਸ਼ਾਲ, ਇੱਕ ਵਾਰ ਬਾਹਰ ਆ, ਆਪਣੀ ਆਂਟੀ ਨੂੰ ਮਿਲ, ਮੇਰੇ ਬਚਪਨ ਦੀ ਸਹੇਲੀ। ਜਦੋਂ ਵਿਸ਼ਾਲ ਬਾਹਰ ਆਇਆ ਤਾਂ ਉਹਨੂੰ ਦੇਖ ਕੇ ਮੇਰੀਆਂ ਅੱਖਾਂ ਅੱਡੀਆਂ ਹੀ ਰਹਿ ਗਈਆਂ। ਉਹ ਦੇਖਣ ਨੂੰ ਇੰਨਾ ਹੈਂਡਸਮ ਸੀ ਕਿ ਮੈਂ ਉਹਦੀ ਖੂਬਸੂਰਤੀ 'ਤੇ ਮਰ ਗਈ। ਉਹਨੂੰ ਦੇਖ ਕੇ ਮੇਰੇ ਜਜ਼ਬਾਤ ਉੱਠਣ ਲੱਗ ਪਏ। ਵਿਸ਼ਾਲ ਜਦੋਂ ਮੇਰੇ ਲਾਗੇ ਆ ਕੇ ਬੈਠਿਆ ਤੇ ਮੇਰੇ ਅੰਦਰ ਹਲਚਲ ਜਿਹੀ ਹੋਣ ਲੱਗ ਪਈ ਸੀ। ਮੈਂ ਵਿਸ਼ਾਲ ਨੂੰ ਬੜੇ ਧਿਆਨ ਨਾਲ ਦੇਖਦੀ ਸੀ। ਮੇਰੀ ਸਹੇਲੀ ਕਹਿਣ ਲੱਗੀ ਕਿ ਹਜੇ ਪਲੱਸ ਟੂ ਕੰਪਲੀਟ ਕੀਤੀ ਹੈ, ਇਹਨੂੰ ਜੇ ਕੋਈ ਛੋਟੀ ਮੋਟੀ ਨੌਕਰੀ ਮਿਲ ਜਾਂਦੀ ਤਾਂ ਮੇਰੇ ਲਈ ਵਧੀਆ ਹੋਣਾ ਸੀ। ਮੈਂ ਚਲਾਕੀ ਨਾਲ ਇੱਕ ਆਈਡੀਆ ਕੱਢਿਆ। ਮੈਂ ਆਪਣੀ ਸਹੇਲੀ ਨੂੰ ਕਿਹਾ ਕਿ ਤੂੰ ਫਿਕਰ ਨਾ ਕਰ, ਮੈਂ ਆਪਣੇ ਘਰ ਵਾਲੇ ਦਾ ਕਾਰੋਬਾਰ ਸੰਭਾਲਦੀ ਹਾਂ। ਮੈਨੂੰ ਇੱਕ ਅਸਿਸਟੈਂਟ ਦੀ ਲੋੜ ਪੈਂਦੀ। ਜੇ ਤੇਰਾ ਮੁੰਡਾ ਮੇਰੇ ਨਾਲ ਕੰਮ ਕਰ ਦੇਵੇ ਤਾਂ ਮੈਂ ਉਹਨੂੰ ਮਹੀਨੇ ਦਾ ਤੀਹ ਹਜ਼ਾਰ ਰੁਪਇਆ ਦੇਵਾਂ। ਇੰਨੀ ਰਕਮ ਸੁਣ ਕੇ ਮੇਰੀ ਸਹੇਲੀ ਕਹਿਣ ਲੱਗੀ, ਇਹ ਤਾਂ ਬਹੁਤ ਵੱਡੀ ਰਕਮ ਹੈ, ਇਸ ਨਾਲ ਸਾਡੇ ਘਰ ਦੇ ਹਾਲਾਤ ਠੀਕ ਹੋ ਜਾਣਗੇ। ਪਰ ਇਹਨੂੰ ਕੋਈ ਕੰਮ ਨਹੀਂ ਆਉਂਦਾ ਤਾਂ ਪਹਿਲੀ ਵਾਰ ਤੇਰੇ ਕੋਲ ਕੰਮ ਕਰਨ ਲਈ ਜਾਊਗਾ। ਮੈਂ ਆਪਣੀ ਸਹੇਲੀ ਨੂੰ ਕਿਹਾ, ਤੂੰ ਫਿਕਰ ਨਾ ਕਰ, ਮੈਂ ਇਹਨੂੰ ਸਾਰਾ ਕੰਮ ਸਮਝਾ ਦੂੰ। ਦੂਸਰੇ ਦਿਨ ਬੜੀ ਬੇਤਾਬੀ ਨਾਲ ਮੈਂ ਵਿਸ਼ਾਲ ਦਾ ਇੰਤਜ਼ਾਰ ਕਰਦੀ ਸੀ। ਵਿਸ਼ਾਲ ਮੈਨੂੰ ਕਹਿਣ ਲੱਗਾ ਕਿ ਮੈਂ ਅੱਜ ਤਾਂ ਆਫਿਸ ਜਾ ਕੇ ਕੰਮ ਕਰਨਾ ਹੈ। ਮੈਂ ਕਿਹਾ, ਨਹੀਂ ਨਹੀਂ, ਤੂੰ ਘਰੇ ਰਹਿ ਕੇ ਮੇਰੇ ਨਾਲ ਕੰਮ ਕਰੇਂਗਾ। ਮੈਂ ਵਿਸ਼ਾਲ ਨੂੰ ਕੰਮ-ਕਾਰ ਦੇ ਬਹਾਨੇ ਹੱਥ ਲਾਉਣ ਦੀ ਕੋਸ਼ਿਸ਼ ਕਰਦੀ ਰਹਿੰਦੀ ਸੀ। ਮੈਂ ਉਹਦੇ ਹੌਲੀ-ਹੌਲੀ ਬੜੀ ਕੋਲ ਹੁੰਦੀ ਜਾਂਦੀ ਸੀ। ਜਦੋਂ ਵਿਸ਼ਾਲ ਘਰ ਆਉਂਦਾ ਤਾਂ ਮੈਂ ਇੱਕ ਸੋਹਣੀ ਜਿਹੀ ਹਾਫ ਕੱਟ ਡਰੈਸ ਪਾ ਲੈਂਦੀ ਸੀ ਤਾਂ ਕਿ ਵਿਸ਼ਾਲ ਆਪ ਹੀ ਮੇਰੇ ਵੱਲ ਆਕਰਸ਼ਿਤ ਹੋ ਜਾਵੇ। ਮੇਰੀ ਉਮਰ ਬੇਸ਼ੱਕ ਜ਼ਿਆਦਾ ਸੀ, ਪਰ ਮੈਂ ਦਿਖਣ ਵਿੱਚ ਬਹੁਤ ਜ਼ਿਆਦਾ ਸੋਹਣੀ ਸੀ। ਮੇਰੇ ਕੋਲ ਪੈਸਿਆਂ ਦੀ ਕੋਈ ਕਮੀ ਨਹੀਂ ਸੀ। ਇਸ ਕਰਕੇ ਮੈਂ ਸੋਚਿਆ ਕਿ ਮੈਂ ਵਿਸ਼ਾਲ ਨੂੰ ਆਪਣੇ ਵੱਲ ਆਕਰਸ਼ਿਤ ਕਰ ਲਵਾਂ। ਹੌਲੀ-ਹੌਲੀ ਇੱਦਾਂ ਮੈਂ ਇਹਦੇ ਨਾਲ ਆਪਣਾ ਚੱਕਰ ਚਲਾ ਲਵਾਂਗੀ, ਕਿਸੇ ਨੂੰ ਪਤਾ ਨਹੀਂ ਲੱਗਣਾ। ਵਿਸ਼ਾਲ ਬੜਾ ਹੀ ਫਿੱਟ ਮੁੰਡਾ ਸੀ। ਉਹਨੂੰ ਦੇਖ ਕੇ ਕੋਈ ਕੁੜੀ ਉਹਦੇ 'ਤੇ ਮਰ ਸਕਦੀ ਸੀ। ਜਦੋਂ ਮੈਂ ਵਿਸ਼ਾਲ ਨੂੰ ਆਫਿਸ ਦਾ ਕੰਮ ਸਮਝਾਉਂਦੀ ਤਾਂ ਬਹਾਨੇ ਨਾਲ ਉਹਦਾ ਹੱਥ ਫੜ ਲੈਂਦੀ। ਉਹਨੂੰ ਫੜਨ 'ਤੇ ਮੇਰੇ ਸਰੀਰ ਵਿੱਚ ਅੱਗ ਜਿਹੀ ਲੱਗ ਜਾਂਦੀ ਸੀ। ਮੇਰਾ ਮਨ ਬੇਚੈਨ ਹੋਣ ਲੱਗਦਾ ਸੀ। ਇੱਕ ਦਿਨ ਮੈਂ ਰਸੋਈ ਵਿੱਚ ਕੰਮ ਕਰਦੀ ਸੀ ਤਾਂ ਮੇਰੇ ਮਗਰ ਵਿਸ਼ਾਲ ਆ ਕੇ ਖੜ੍ਹਾ ਹੋ ਗਿਆ ਤੇ ਹੌਲੀ-ਹੌਲੀ ਉਹਦੇ ਕਰੀਬ ਹੋਣ ਲੱਗੀ। ਵਿਸ਼ਾਲ ਵੀ ਮੇਰੇ ਜਜ਼ਬਾਤਾਂ ਨੂੰ ਚੰਗੀ ਤਰ੍ਹਾਂ ਸਮਝਦਾ ਸੀ। ਉਹ ਬੜੇ ਪਿਆਰ ਤੇ ਸਮਾਈਲ ਦੇ ਨਾਲ ਮੈਨੂੰ ਕਹਿਣ ਲੱਗਾ, ਤੁਸੀਂ ਕਹੋ ਤਾਂ ਮੈਂ ਤੁਹਾਡਾ ਰਸੋਈ ਦਾ ਕੰਮ ਵਿੱਚ ਹੱਥ ਵਟਾ ਦਿੰਦਾ ਹਾਂ। ਪਰ ਮੈਂ ਮਨ੍ਹਾ ਕਰ ਦਿੱਤਾ। ਮੈਂ ਕਿਹਾ ਸੀ ਕਿ ਤੂੰ ਦੂਸਰੇ ਕੰਮਾਂ ਵਿੱਚ ਮੇਰੀ ਮਦਦ ਕਰ। ਜਦੋਂ ਪੁੱਛਦਾ ਤਾਂ ਮੈਂ ਕਹਿੰਦੀ, ਮੈਂ ਤੈਨੂੰ ਜਲਦੀ ਹੀ ਦੱਸ ਦਿਊਂਗੀ। ਮੈਂ ਵਿਸ਼ਾਲ ਨੂੰ ਦੇਖ ਕੇ ਉਹਦੀ ਦੀਵਾਨੀ ਹੋ ਗਈ ਸੀ। ਮੈਂ ਉਹਦੇ ਪਿੱਛੇ ਪਾਗਲ ਹੋਈ ਸੀ। ਕਿਸੇ ਵੀ ਤਰ੍ਹਾਂ ਉਸ ਮੁੰਡੇ ਨੂੰ ਹਾਸਲ ਕਰਨਾ ਚਾਹੁੰਦੀ ਸੀ। ਇਸ ਕਰਕੇ ਮੈਂ ਨਵੇਂ ਤਰੀਕੇ ਅਪਣਾਉਣ ਲੱਗ ਪਈ। ਕਦੇ-ਕਦੇ ਮੈਂ ਜਾਣ-ਬੁੱਝ ਕੇ ਆਪਣੀ ਚੁੰਨੀ ਦਾ ਪੱਲਾ ਹੇਠਾਂ ਸੁੱਟ ਦਿੰਦੀ ਤੇ ਕਦੀ ਜ਼ਿਆਦਾ ਹੀ ਵੱਡੇ ਗਲੇ ਪਾ ਕੇ ਉਹਦੇ ਮੂਹਰੇ ਬਹਿੰਦੀ ਸੀ ਤਾਂ ਕਿ ਮੈਂ ਕਿਸੇ ਵੀ ਤਰੀਕੇ ਨਾਲ ਵਿਸ਼ਾਲ ਨੂੰ ਹਾਸਲ ਕਰਨਾ ਚਾਹੁੰਦੀ ਸੀ। ਮੇਰੇ ਸਰੀਰ ਵਿੱਚ ਹਲਚਲ ਹੋਣ ਲੱਗ ਪਈ ਸੀ। ਜਦੋਂ ਵੀ ਵਿਸ਼ਾਲ ਨੂੰ ਦੇਖਦੀ ਤਾਂ ਉਹਦੀ ਖੂਬਸੂਰਤੀ ਵਿੱਚ ਪਾਗਲ ਹੋ ਜਾਂਦੀ ਸੀ। ਮੈਨੂੰ ਵੀ ਸਹੀ ਤੇ ਗਲਤ ਦੀ ਬਿਲਕੁਲ ਸਮਝ ਨਹੀਂ ਰਹੀ ਸੀ। ਇੱਕ ਦਿਨ ਮੈਂ ਆਪਣੀ ਸਹੇਲੀ ਨੂੰ ਕਿਹਾ ਕਿ ਅੱਜ ਵਿਸ਼ਾਲ ਨੂੰ ਰਾਤ ਨੂੰ ਮੇਰੇ ਘਰ ਹੀ ਰਹੂਗਾ, ਕਿਉਂਕਿ ਆਫਿਸ ਦਾ ਕੰਮ ਬਹੁਤ ਜ਼ਿਆਦਾ ਵੱਧ ਗਿਆ। ਮੇਰੀ ਸਹੇਲੀ ਨੇ ਮੇਰੇ 'ਤੇ ਵਿਸ਼ਵਾਸ ਕੀਤਾ ਤੇ ਇਸੇ ਕਰਕੇ ਮੈਨੂੰ ਕੁਝ ਨਹੀਂ ਕਿਹਾ। ਵਿਸ਼ਾਲ ਜਦੋਂ ਮੇਰੇ ਘਰ ਆਇਆ ਤਾਂ ਕਾਫੀ ਜ਼ਿਆਦਾ ਚੰਗੇ ਮੂਡ ਵਿੱਚ ਸੀ। ਰੁਕ ਜਾ, ਕੰਮ ਕਰ ਲਈਏ ਤਾਂ ਮੈਂ ਸੋਚ ਲਿਆ ਸੀ ਕਿ ਮੈਂ ਵਿਸ਼ਾਲ ਨੂੰ ਹਾਸਲ ਕਰਨ ਦੇ ਲਈ ਇੱਕ ਪਲਾਨ ਬਣਾਉਂਗੀ, ਜਿਹਦੀ ਵਜ੍ਹਾ ਦੇ ਨਾਲ ਕਦੇ ਵੀ ਨਾ ਚਾਹੁੰਦੇ ਹੋਏ ਵੀ ਮੈਨੂੰ ਤੋਂ ਦੂਰੀ ਨਹੀਂ ਬਣਾ ਸਕੂਗਾ। ਇਸੇ ਕਰਕੇ ਮੈਂ ਰਾਤ ਨੂੰ ਰੋਟੀ ਖਵਾਉਣ ਤੋਂ ਬਾਅਦ ਆਪਣੇ ਕਮਰੇ ਵਿੱਚ ਬਹੁਤ ਸੋਹਣਾ ਸਜਾਇਆ। ਮੈਂ ਚਾਹੁੰਦੀ ਸੀ ਕਿ ਮੇਰੇ ਜੋ ਸੁਪਨੇ ਬਚ ਗਏ ਵਿਆਹ ਤੋਂ ਬਾਅਦ, ਅੱਜ ਫੇਰ ਉਹਨਾਂ ਨੂੰ ਪੂਰਾ ਕਰਾਂ।
ਮੇਰੇ ਸਰੀਰ 'ਚ ਗਰਮੀ ਆਉਂਦੀ ਸੀ, ਜੋ ਹੌਲੀ-ਹੌਲੀ ਵਧਣ ਲੱਗ ਪਈ ਸੀ। ਮੈਂ ਇੱਕ ਛੋਟੀ ਜਿਹੀ ਡਰੈਸ ਪਾਈ, ਜਿਹਦੇ ਵਿੱਚ ਮੈਂ ਬਹੁਤ ਜ਼ਿਆਦਾ ਸੋਹਣੀ ਲੱਗਦੀ ਸੀ। ਰੋਟੀ ਖਾਣ ਤੋਂ ਬਾਅਦ ਮੈਂ ਵਿਸ਼ਾਲ ਨੂੰ ਚਾਹ ਲਿਆ ਕੇ ਦਿੱਤੀ, ਜਿਹਦੇ ਵਿੱਚ ਮੈਂ ਪਹਿਲਾਂ ਹੀ ਨੀਂਦ ਦੀ ਦਵਾਈ ਪਾ ਦਿੱਤੀ ਸੀ, ਤਾਂ ਕਿ ਵਿਸ਼ਾਲ ਉਸ ਚਾਹ ਨੂੰ ਪੀ ਕੇ ਗੂੜ੍ਹੀ ਨੀਂਦ ਸੌਂ ਜਾਵੇ। ਫਿਰ ਉਹਦੇ ਨਾਲ ਸਭ ਕਰਾਂ, ਜਿਹਦੀ ਮੈਨੂੰ ਕਈ ਜਨਮਾਂ ਤੋਂ ਪਿਆਸ ਸੀ। ਵਿਸ਼ਾਲ ਦੀ ਚਾਹਤ ਨੇ ਮੇਰਾ ਦਿਮਾਗ ਖਰਾਬ ਕਰ ਦਿੱਤਾ। ਚਾਹ ਪੀਣ ਤੋਂ ਪਹਿਲਾਂ ਹੀ ਵਿਸ਼ਾਲ ਮੈਨੂੰ ਕਹਿਣ ਲੱਗਾ ਕਿ ਪਿਆਸ ਲੱਗੀ ਹੈ, ਤਾਂ ਮੈਂ ਪਾਣੀ ਲੈਣ ਦੇ ਲਈ ਰਸੋਈ ਵਿੱਚ ਗਈ। ਵਿਸ਼ਾਲ ਫਿਰ ਮੈਨੂੰ ਕਹਿਣ ਲੱਗਾ ਕਿ ਉਹਨੇ ਚਾਹ ਪੀ ਲਈ, ਜਿਸ ਨੂੰ ਸੁਣ ਕੇ ਮੈਂ ਬਹੁਤ ਹੀ ਜ਼ਿਆਦਾ ਖੁਸ਼ ਹੋ ਗਈ ਸੀ। ਮੈਨੂੰ ਪਤਾ ਸੀ ਕਿ ਚਾਹ ਪੀਣ ਤੋਂ ਬਾਅਦ ਉਹਨੂੰ ਨੀਂਦ ਆ ਜਾਊਗੀ। ਠੀਕ ਉਸੇ ਤਰ੍ਹਾਂ ਵਿਸ਼ਾਲ ਮੈਨੂੰ ਕਹਿਣ ਲੱਗਾ ਕਿ ਅਚਾਨਕ ਮੈਨੂੰ ਬਹੁਤ ਨੀਂਦ ਆਉਂਦੀ ਹੈ। ਮੈਂ ਉਹਦਾ ਹੱਥ ਫੜ ਕੇ ਕਮਰੇ ਵਿੱਚ ਲੈ ਗਈ। ਕਮਰੇ ਵਿੱਚ ਲਿਜਾ ਕੇ ਲੰਮੇ ਪਾ ਦਿੱਤਾ। ਮੈਂ ਅੰਦਰ ਹੀ ਅੰਦਰ ਬੇਚੈਨ ਹੋਣੀ ਸੀ। ਮੇਰੀ ਜੋ ਚਾਹਤ ਸੀ, ਉਹ ਪੂਰੀ ਹੋਣ ਵਾਲੀ ਸੀ। ਪੂਰਾ ਇੰਤਜ਼ਾਮ ਕਰ ਲਿਆ ਸੀ। ਜਿੱਦਾਂ ਹੀ ਮੈਂ ਕਮਰੇ ਦੀ ਲਾਈਟ ਬੰਦ ਕੀਤੀ ਤਾਂ ਲਾਈਟ ਬੰਦ ਕਰਦੇ ਹੀ ਵਿਸ਼ਾਲ ਵੱਲ ਹੋਣ ਲੱਗੀ ਤਾਂ ਅਚਾਨਕ ਵਿਸ਼ਾਲ ਨੇ ਮੈਨੂੰ ਧੱਕਾ ਮਾਰ ਦਿੱਤਾ, ਜਿਹਨੂੰ ਦੇਖ ਕੇ ਮੇਰੇ ਹੋਸ਼ ਉੱਡ ਗਏ। ਵਿਸ਼ਾਲ ਮੈਨੂੰ ਕਹਿਣ ਲੱਗਾ, ਤੁਸੀਂ ਇਹ ਕੀ ਕਰਦੇ ਹੋ? ਮੈਂ ਉਹਨੂੰ ਕਿਹਾ ਕਿ ਤੈਨੂੰ ਨੀਂਦ ਆਈ ਸੀ। ਉਹ ਕਹਿਣ ਲੱਗਾ, ਤੁਸੀਂ ਜੋ ਸੋਚਦੇ ਹੋ ਉੱਦਾਂ ਦਾ ਕੁਝ ਵੀ ਨਹੀਂ ਹੋਊਗਾ। ਮੈਨੂੰ ਪਤਾ ਹੈ ਤੁਸੀਂ ਮੇਰੇ ਨਾਲ ਗਲਤ ਕਰਨਾ ਚਾਹੁੰਦੇ ਹੋ। ਜਦੋਂ ਤੁਹਾਡੇ ਕੋਲ ਮੈਂ ਕੰਮ ਕਰਨ ਲਈ ਆਇਆ ਸੀ ਤਾਂ ਤੁਸੀਂ ਬਹਾਨੇ ਨਾਲ ਮੇਰੇ ਕੋਲ ਆਉਂਦੇ ਸੀ। ਮੈਂ ਇੰਨਾ ਛੋਟਾ ਬੱਚਾ ਨਹੀਂ ਹਾਂ ਜੋ ਇਹ ਨਾ ਸਮਝਿਆ ਕਿ ਕੌਣ ਹੈ, ਮੇਰੇ ਨਾਲ ਕੀ ਕਰਨਾ ਚਾਹੁੰਦਾ ਹੈ। ਵਿਸ਼ਾਲ ਮੈਨੂੰ ਕਹਿਣ ਲੱਗਾ ਕਿ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ। ਤੁਸੀਂ ਮੇਰੀ ਮਾਂ ਵਰਗੇ ਹੋ, ਮੇਰੀ ਮਾਂ ਦੀ ਸਹੇਲੀ ਵੀ ਹੋ, ਕਿ ਆਪਣੀ ਸਹੇਲੀ ਦੇ ਮੁੰਡੇ ਨਾਲ ਏਦਾਂ ਕਰ ਸਕਦੇ ਹੋ? ਮੈਂ ਕਿਹਾ, ਮੈਂ ਬਸ ਤੈਨੂੰ ਪਾਉਣਾ ਚਾਹੁੰਦੀ, ਇਸੇ ਕਰਕੇ ਮੈਂ ਤੇਰੇ ਨਾਲ ਸਭ ਕੁਝ ਕੀਤਾ, ਪਰ ਮੇਰੇ ਇਸ ਦੇ ਅੱਗੇ ਕੋਈ ਗਲਤ ਇਰਾਦਾ ਨਹੀਂ ਸੀ। ਮੈਂ ਤੈਨੂੰ ਮਹੀਨੇ ਦਾ ਪੰਜਾਹ ਹਜ਼ਾਰ ਦੇਣ ਲਈ ਤਿਆਰ ਹਾਂ, ਪਰ ਤੂੰ ਮੇਰੇ ਨਾਲ ਰਹਿ ਕੇ ਮੈਂ ਤੇਰੀਆਂ ਬਾਹਾਂ ਵਿੱਚ ਰਹਿਣਾ ਚਾਹੁੰਦੀ ਹਾਂ। ਇਹੀ ਕਹਿੰਦੇ ਫਿਰ ਮੈਂ ਅੱਗੇ ਹੋਣ ਲੱਗੀ ਤਾਂ ਵਿਸ਼ਾਲ ਨੇ ਜ਼ੋਰ ਨਾਲ ਥੱਪੜ ਮਾਰਿਆ ਤੇ ਕਹਿਣ ਲੱਗਾ, ਮੈਂ ਤੁਹਾਨੂੰ ਕਦੋਂ ਤੋਂ ਸਮਝਾਉਣ ਦੀ ਕੋਸ਼ਿਸ਼ ਕਰਦਾ, ਮੈਂ ਤੁਹਾਡੇ ਪੁੱਤਾਂ ਵਰਗਾ ਹਾਂ, ਤੁਸੀਂ ਮੇਰੇ ਨਾਲ ਇੱਦਾਂ ਕਿਵੇਂ ਕਰ ਸਕਦੇ ਹੋ? ਫਿਰ ਕਹਿਣ ਲੱਗਾ ਕਿ ਕਮਰੇ ਵਿੱਚ ਮੈਂ ਪਹਿਲਾਂ ਤੋਂ ਇੱਕ ਕੈਮਰਾ ਲਾ ਕੇ ਦਿੱਤਾ ਸੀ, ਉਹਦੇ ਵਿੱਚ ਤੁਹਾਡੀ ਇਹ ਪੂਰੀ ਵੀਡੀਓ ਰਿਕਾਰਡ ਹੋ ਗਈ। ਜੋ ਮੇਰੇ ਨਾਲ ਜਾਂ ਮੇਰੀ ਮਾਂ ਦੇ ਨਾਲ ਕੁਝ ਗਲਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਮੈਂ ਇਹ ਵੀਡੀਓ ਸਾਰਿਆਂ ਨੂੰ ਦਿਖਾ ਦਿਓ। ਇਹ ਸੁਣਦੇ ਹੀ ਮੇਰੇ ਹੋਸ਼ ਉੱਡ ਗਏ ਸੀ। ਮੈਂ ਉਹਦੇ ਅੱਗੇ ਹੱਥ ਜੋੜਨ ਲੱਗ ਪਈ ਸੀ। ਜੇ ਇਹ ਸਭ ਦੇ ਬਾਰੇ ਮੁਹੱਲੇ ਵਿੱਚ ਪਤਾ ਲੱਗ ਗਿਆ ਤਾਂ ਮੈਨੂੰ ਕੋਈ ਵੀ ਇੱਥੇ ਰਹਿਣ ਨਹੀਂ ਦੇਊਗਾ। ਅੱਜ ਮੇਰੀ ਚਲਾਕੀ ਮੇਰੇ ਤੇ ਭਾਰੀ ਪੈ ਗਈ ਸੀ। ਮੈਂ ਵੀ ਵਿਸ਼ਾਲ ਦੀਆਂ ਮਿੰਨਤਾਂ ਕਰਦੀ ਸੀ। ਮੈਂ ਕਿਹਾ, ਤੂੰ ਇਹਨੂੰ ਡਿਲੀਟ ਕਰ ਦੇ, ਮੈਂ ਇਸ ਦੇ ਬਾਅਦ ਤੇਰੇ ਨਾਲ ਕਦੀ ਵੀ ਗਲਤ ਕਰਨ ਬਾਰੇ ਨਹੀਂ ਸੋਚੂੰਗੀ। ਕਾਫੀ ਘੰਟੇ ਬਹਿਸ ਕਰਨ ਤੋਂ ਬਾਅਦ ਵਿਸ਼ਾਲ ਨੇ ਵੀਡੀਓ ਡਿਲੀਟ ਕੀਤੀ ਤੇ ਕਹਿਣ ਲੱਗਾ, ਯਾਦ ਰੱਖਿਓ, ਇਸ ਤੋਂ ਬਾਅਦ ਤੁਹਾਡਾ ਤੇ ਮੇਰੀ ਮਾਂ ਦਾ ਕੋਈ ਸੰਬੰਧ ਨਹੀਂ ਹੈ।
ਤੁਸੀਂ ਆਪਣੇ ਦੁਨੀਆ ਵਿੱਚ ਖੁਸ਼ ਰਹੋ, ਸਾਡੇ ਘਰ ਬਿਲਕੁਲ ਵੀ ਨਹੀਂ ਆਉਣਾ ਤੇ ਸਾਡੀ ਬਿਲਕੁਲ ਵੀ ਫਿਕਰ ਨਹੀਂ ਕਰਨੀ। ਮੈਂ ਆਪਣੀ ਮਾਂ ਨੂੰ ਤੁਹਾਡੀਆਂ ਗਲਤ ਹਰਕਤਾਂ ਬਾਰੇ ਬਿਲਕੁਲ ਨਹੀਂ ਦੱਸੂੰਗਾ। ਇਹ ਕਹਿ ਕੇ ਵਿਸ਼ਾਲ ਚਲਾ ਗਿਆ। ਮੈਂ ਚੁੱਪ ਕਰਕੇ ਬੈਠੀ ਰੋਂਦੀ ਰਹੀ। ਮੈਨੂੰ ਆਪਣੀ ਗਲਤੀ ਦਾ ਪਛਤਾਵਾ ਹੁੰਦਾ ਸੀ। ਅੱਜ ਪਹਿਲੀ ਵਾਰ ਮੇਰੀ ਚਲਾਕੀ ਫੇਲ ਹੋ ਗਈ ਸੀ। ਅੱਜ ਪਹਿਲੀ ਵਾਰ ਮੇਰੇ ਨਾਲ ਕੋਈ ਚਲਾਕੀ ਕਰਕੇ ਗਿਆ ਸੀ। ਕਹਿੰਦੇ ਆ ਨਾ ਕਿ ਜ਼ਿੰਦਗੀ ਵਿੱਚ ਚਲਾਕੀ ਕੰਮ ਨਹੀਂ ਆਉਂਦੀ, ਇੱਕ ਨਾ ਇੱਕ ਦਿਨ ਚਲਾਕੀ ਦਾ ਮੁੱਲ ਮੋੜਨਾ ਹੀ ਪੈਂਦਾ ਹੈ। ਇਹ ਜੋ ਕੁਝ ਹੋਇਆ ਅੱਜ ਮੇਰੇ ਨਾਲ ਹੋਇਆ ਸੀ। ਮੇਰੀ ਚਲਾਕੀ ਮੇਰੇ ਤੇ ਭਾਰੀ ਪੈ ਗਈ ਸੀ। ਹਾਂਜੀ, ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਕਦੇ ਵੀ ਸਾਰੀ ਜ਼ਿੰਦਗੀ ਆਪਣੇ ਰਸਤੇ ਵਿੱਚ ਚਲਾਕੀ ਨਹੀਂ ਵਰਤਣੀ ਚਾਹੀਦੀ। ਤੁਹਾਡਾ ਇਸ ਬਾਰੇ ਕੀ ਖਿਆਲ ਹੈ, ਜ਼ਰੂਰ ਦੱਸਿਓ।